ਆਪਣੇ ਪਿੰਡ ਦਾ ਨਾਂ ਚੱਕ ਸਰਦਾਰ ਹੀਰਾ ਸਿੰਘ। ਲਈ ਗੁਰਦੁਆਰਾ ਹੈਗਾ ਸੀ।
ਸਹੀ।
ਮੈਂ ਬਕਾਇਦਾ ਜਨਾਬ ਆਪ ਗੁਰਦੁਆਰੇ ਵਿੱਚ ਵੜ ਤੇ ਬਾਰੀਆਂ ਵੜ ਤੇ ਆਪ ਵਿੱਚ ਜਾ- ਜਾਤੀ ਐਂ ਲੱਕ ਜਾਣਾ, ਐਂ ਲੱਕ ਜਾਣਾ। ਕੋਲੇ ਛੋਟਾ ਜਿਹਾ ਹੁੰਦਾ ਸੀ ਮੈਂ।
ਕੱਚਾ ਸੀ ਕਿ ਪੱਕਾ ਬਾਬਾ ਜੀ, ਕਿਵੇਂ ਦਾ ਸੀ ਉਹ?
ਪੱਕਾ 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 ਬਣਿਆ ਸੀ।
ਪੱਕਾ।
ਨਹੀਂ ਨਹੀਂ, ਗੋਲ ਮੋਲ ਕਿਵੇਂ ਆ ਦਰਬਾਰ ਬਣੇ ਹੁੰਦੇ ਨਾ, ਇਹ ਗੋਲ ਮੋਲ ਬਣੇ, ਚਾਰ ਪਰ ਬਾਰੀਆਂ ਲੱਗੀਆਂ ਗੋਲ ਮੋਲ।
ਸਹੀ। ਹਾਂਜੀ। ਅੱਛਾ, ਸਹੀ, ਬਿਲਕੁਲ ਇਬਾਦਤ ਹੀ ਸੀ ਜਿਵੇਂ ਆਪਾਂ ਨਮਾਜ਼ ਪੜ੍ਹਨੇ ਆਪਦੀ ਕਰਦੇ।
ਆ ਉਹ ਉਹਨਾਂ ਨੂੰ ਮਸੀਹ ਸੀ, ਗੁਰਦੁਆਰਾ ਬਣਿਆ ਸੀ।
ਸਹੀ, ਵੀ ਸੋਹਣਾ ਬਣਿਆ ਸੀ।
ਆਬਾ ਬੜਾ ਸੋਹਣਾ ਬਣਾ, ਬੜਾ ਉੱਚਾ ਵਾਲਾ ਵੇਖ ਤੂੰ, ਬੜਾ ਸੋਹਣਾ ਬਣ, ਵਿੱਚ ਬਕਾਇਦਾ ਫੋਟੋ ਛੋਟੂ ਲੱਗੇ ਉਹਨਾਂ ਤਾਰਾਂ ਦੇ, ਫੋਟੋ ਫੋਟੋ ਹੀ ਲੱਗੇ।
ਅੱਛਾ,
ਮੈਨੂੰ ਇੱਥੇ ਛੋਰ ਖੜੇ ਨੇ, ਐਡਾ ਐਡਾ ਘੁਮਾਉਂਦਾ ਸੀ, ਐਡਾ ਐਡਾ।
ਸਹੀ, ਫੋਟੋਆਂ ਲੱਗੀਆਂ ਹੋਈਆਂ ਸੀ ਅੰਦਰ।
ਹਾਂ, ਫੋਟੋ ਵੀ ਲੱਗੇ ਵਿੱਚ। ਕੋਈ ਸਕੂਲ ਸਕਾਲ ਕੋਈ ਨਹੀਂ ਸੀ। ਕਹਿੰਦਾ ਮੈਂ ਪੜ੍ਹਦਾ ਰਿਹਾ, ਬੁੱਟੇ ਪੜ੍ਹਦਾ ਰਹੀ, ਸ਼ੇਰਗੜ੍ਹ ਪੜ੍ਹਦਾ ਰਹੀ, ਹੁਜਰੇ ਪੜ੍ਹਦਾ ਰਹੀ, ਨੇੜੇ ਸਕੂਲ ਕੋਈ ਨਹੀਂ ਸੀ।
ਹਾਂਜੀ,
ਮੌਜੂਦਾ ਸਕੂਲ ਆਪਣੇ ਪਿੰਡ ਚੱਲਦਾ ਪਿਆ, ਸਹੀ ਸੋਲਾਂ ਸਕੂਲ ਚੱਲਦਾ ਪਿਆ।
ਠੀਕ,
ਆ ਕਿੱਥੇ ਬੈਠੇ ਹਾਂ ਆਪਾਂ?
ਹਾਂਜੀ,
ਇਹ ਅੰਬਾਂ ਵਾਲਾ ਖੂਹ ਵੱਜਦਾ ਸੀ, ਅੰਬਾਂ ਵਾਲਾ ਖੂਹ।
ਠੀਕ ਹੈ,
ਤੇ ਉਹ ਹਾਸਾਂ ਖੂਹ, ਉਹ ਮੁਹੰਮਦ ਅਲੀ ਕਾ ਬਤੇ, ਉਹ ਹਾਸਾਂ ਖੂਹ, ਉਹ ਪਹਿਲਾਂ ਬੂਟਿਆਂ ਵਾਲਾ ਖੂਹ, ਉਹ ਪਹਿਲਾਂ ਕਾਲੀਆਂ ਵਾਲਾ ਖੂਹ, ਤੇ ਇਸ ਤਰ੍ਹਾਂ ਇੱਕ ਬਾਰਾਂ ਵਾਲਾ ਖੂਹ ਵੱਜਦਾ ਸੀ। ਉਹ ਤਾਂ ਇਸ ਤਰ੍ਹਾਂ ਖੂਹ ਸਾਰੇ ਆਪੋ ਆਪ ਬਕਾਇਦਾ ਯਾਦ। ਹੁਣ ਖੂਹਾਂ ਦਾ ਨਿਸ਼ਾਨ ਹੀ ਕੋਈ ਰਹਿ ਗਏ। ਮਸਜਿਦ ਸਭ ਤੋਂ ਪਹਿਲੀ ਮੇਰੇ ਅਸੀਂ ਆਏ ਹਾਂ, ਮੇਰਾ ਬਾਪ ਲੰਬਰਦਾਰ ਸੀ ਸਰਦਾਰ ਮਿਹਰ ਅਲੀ ਵੱਟੂ।
ਠੀਕ,
ਉਹਨੇ ਆ ਤੇ ਆਦਾ ਚੁਬਾਰਾ ਢਾਇਆ ਆਦਾ, ਕਿਉਂ ਸਿੱਖਾਂ ਪਿੰਡ ਮਸਜਿਦ ਹੁੰਦੀ ਕੋਈ ਨਹੀਂ, ਤੇ ਉਹਨੇ ਆਦਾ ਚੁਬਾਰਾ ਢਾਹ ਤੇ ਉਹਨੇ ਮਸਜਿਦ ਬਣਾਈ।
ਸਹੀ।
ਬੜੀ ਫੰਨਗਾਈ ਤੀ ਜਾ ਪਿੰਡ ਵੇਖ ਲੈ, ਉਹਦੇ ਹੱਥਾਂ ਦੀ ਮਸਜਿਦ ਬਣੀ ਹੋਈ, ਬੜੀ ਚੋਟੀ ਸੋਹਣੀ ਬਣਾਈ। ਆਦੇ ਮਕਾਨ ਢਾਹ ਤੇ ਅਗਲੇ ਢਾਹ ਤੇ ਉਹਨੇ ਮਸਜਿਦ ਬਣਾਈ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਚੜ੍ਹਦੇ ਤੋਂ ਲਹਿੰਦੇ ਤੇ ਲਹਿੰਦੇ ਤੋਂ ਚੜ੍ਹਦੇ ਪੰਜਾਬ ਪ੍ਰਵਾਸ ਕਰਕੇ ਗਏ ਪੰਜਾਬੀਆਂ ਨੂੰ ਉਹਨਾਂ ਦੇ ਪਿੰਡ ਤੇ ਘਰ ਦਿਖਾਉਂਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓਕਾੜਾ ਦੀ ਤਹਿਸੀਲ ਦੀਪਾਲਪੁਰ ਦੇ ਪਿੰਡ ਚੱਕ ਹੀਰਾ ਸਿੰਘ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਸਿੱਖ ਸਰਦਾਰਾਂ ਦਾ ਹੀ ਪਿੰਡ ਸੀ ਤੇ ਹੁਣ ਇੱਥੇ ਸਾਰੇ ਹੀ ਮਹਾਜਰ ਆਬਾਦ ਨੇ। ਤੇ ਅੱਜ ਵਿਖਾਵਾਂਗੇ ਅਸੀਂ ਆਪ ਸਭ ਨੂੰ ਇਹ ਪਿੰਡ ਤੇ ਇੱਥੋਂ ਦੇ ਲੋਕਾਂ ਨਾਲ ਕਰਾਂਗੇ ਗੱਲਬਾਤ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ।
ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ? ਤਬੀਅਤ ਸੇ ਠੀਕ ਹੈ?
ਠੀਕ ਠਾਕ ਹੈ ਮਾਸ਼ਾਅੱਲਾ, ਅੱਲਾ ਦਾ ਸ਼ੁਕਰ ਹੈ ਅੱਲਾ ਦਾ।
ਸਹੀ। ਬਾਬਾ ਜੀ, ਇਸ ਟਾਈਮ ਆਪਾਂ ਕਿਹੜੇ ਪਿੰਡ 'ਚ ਬੈਠੇ ਹਾਂ ਜੀ? ਆਪਣਾ ਪਿੰਡ ਦਾ ਨਾਂ ਕੀ ਹੈ?
ਆਪਣੇ ਪਿੰਡ ਦਾ ਨਾਂ ਚੱਕ ਸਰਦਾਰ ਹੀਰਾ ਸਿੰਘ। ਸੱਤ ਕਿੱਲੇ ਰਕਬਾ ਮੇਰੇ ਕੋਲ, ਲੰਬੜਦਾਰ ਹੈਗਾ ਮੈਂ।
ਠੀਕ।
ਮੇਰਾ ਬਾਪ ਹੀ ਲੰਬੜਦਾਰ ਰਿਹਾ।
ਉਹਨਾਂ ਦਾ ਕੀ ਨਾਮ ਸੀ?
ਹਾਂਜੀ।
ਨਾਮ ਕੀ ਸੀ ਉਹਨਾਂ ਦਾ?
ਸਰਦਾਰ ਮਿਹਰ ਅਲੀ ਵੱਟੂ, ਮਿਹਰ ਅਲੀ ਵੱਟੂ।
ਠੀਕ। ਤੇ ਬਾਬਾ ਜੀ, ਜਿਹੜਾ ਨਾਮ ਚੱਲ ਰਿਹਾ, ਸ਼ੁਰੂ ਤੋਂ ਪੁਰਾਣਾ ਨਾਮ ਪਿੰਡ ਦਾ ਇਹੀ ਚੱਲਦਾ ਪਿਆ ਕਿ ਹੁਣ ਬਦਲਿਆ ਗਿਆ ਹੈ?
ਤੇ ਬੜਾ ਸੋ ਬਾਕੀ ਪਿੰਡ ਦਾ ਨਾਂ ਸਾਡਾ ਅੱਗੇ ਦਾ ਹੀ ਸਿੱਖਾਂ ਦੇ ਵੇਲੇ ਵੱਜਿਆ ਚੱਕ ਸਰਦਾਰ ਹੀਰਾ ਸਿੰਘ।
ਠੀਕ।
ਅਸੀਂ ਲੋਕਰ ਆਏ ਹਾਂ ਆਦੇ ਤੇ ਹਾਂ।
ਮਹਾਜਰ ਹੋ ਕੇ ਆਏ ਜੀ। ਤੇ ਇਹ ਪਿੰਡ ਬਾਬਾ ਜੀ, ਇਹ ਖੂਹ ਕਿੰਨੇ ਸੀ ਆਪਣੇ ਪਿੰਡ ਦੇ ਪਹਿਲਾਂ?
ਖੂਹ ਤਾਂ ਹੈਗੇ ਸਨ ਦੇ ਕਮ ਕਮ ਤੋਂ ਕਮ ਤਾਂ ਪੰਜੀ ਤੀਹ।
ਪੰਜੀ ਤੀਹ ਖੂਹ ਸੀ।
ਆ ਪੰਜੀ ਤੀਹ ਖੂਹ ਸਨ।
ਸਹੀ।
ਤੇ ਹੁਣ ਇੱਕ ਇੱਕ ਤੇ ਇੱਕ ਥਾਂ ਤੇ ਖੂਹ ਸਨ। ਉਹ ਇੱਕ ਇੱਕ ਟੂਲ ਤੇ ਉਹ ਖੂਹ ਥਾਂ ਤੇ ਵੀਹ ਵੀਹ ਇੰਜਣ, ਵੀਹ ਵੀਹ ਇੰਜਣ ਲੱਗੇ ਖੜੇ ਨੇ।
ਅੱਛਾ।
ਵੀਹ ਵੀਹ ਇੰਜਣ ਲੱਗੇ ਖੜੇ ਨੇ ਇੱਕ ਖੂਹ ਤੇ।
ਸਹੀ।
ਉਹਨਾਂ ਨਿਗਾਹ ਮਾਰੇ, ਉਹ ਮੇਰੇ ਆਇਆ ਖੂਹ ਇੱਕ ਆ, ਸਾਰੇ ਗੇਲਣ ਕੋਲ ਇੱਕੇ ਖੂਹ ਦੇ ਹੈਗੇ ਸਨ। ਤੇ ਹੁਣ ਇੱਥੇ ਚੌਦਾਂ ਪੰਦਰਾਂ ਟੂਲ ਤੇ ਇੱਥੇ ਲੱਗੇ ਖੜੇ ਨੇ ਉਹ ਖੂਹ।
ਤੇ ਕੋਈ ਖੂਹਾਂ ਦੇ ਨਾਮ ਯਾਦ ਹੈਗੇ ਨੇ ਪੁਰਾਣੇ ਬਾਬਾ ਜੀ ਤੁਹਾਨੂੰ? ਕੋਈ ਨਾਮ
ਜੇ ਪਹਿਲੇ ਹੁੰਦੇ ਸਨ।
ਯਾਦ ਸਨ।
ਦੱਸੋ, ਕਿਹੜਾ ਕਿਹੜਾ ਖੂਹ?
ਆ ਕਿਤੇ ਬੈਠੇ ਹਾਂ ਆਪਾਂ।
ਹਾਂਜੀ।
ਇਹ ਅੰਬਾਂ ਵਾਲਾ ਖੂਹ ਵੱਜਦਾ ਸੀ।
ਠੀਕ ਹੈ।
ਅੰਬਾਂ ਵਾਲਾ ਖੂਹ ਤੇ ਉਹ ਹਾਸਾਂ ਖੂਹ, ਉਹ ਮੁਹੰਮਦ ਅਲੀ ਕੱਟ ਬਟੇ, ਉਹ ਹਾਸਾਂ ਖੂਹ, ਉਹ ਪਹਿਲਾਂ ਬੂਟਿਆਂ ਵਾਲਾ ਖੂਹ, ਉਹ ਪਹਿਲਾਂ ਕਾਲੀਆਂ ਵਾਲਾ ਖੂਹ। ਤੇ ਇਸ ਤਰ੍ਹਾਂ ਇੱਕ ਬਾਰਾਂ ਖੂਹ ਵੱਜਦਾ ਸੀ ਉਸ ਟਾਈਮ। ਇਸ ਤਰ੍ਹਾਂ ਖੂਹ ਸਾਰੇ ਆਪੋ ਆਪ ਬਕਾਇਦਾ ਯਾਦ। ਹੁਣ ਖੂਹਾਂ ਦੇ ਨਿਸ਼ਾਨ ਹੀ ਕੋਈ ਰਹਿ ਗਏ।
ਹਾਂਜੀ, ਹੁਣ ਤਾਂ ਮੋਟਰਾਂ ਟਰਬਾਈਨਾਂ ਚੱਲੀਆਂ ਵੀ।
ਹੁਣ ਖੂਹਾਂ ਦਾ ਕੋਈ ਨਿਸ਼ਾਨ ਨਹੀਂ ਰਹਿ ਗਏ।
ਸਹੀ। ਤੇ ਇਹ ਬਾਬਾ ਜੀ, ਟਿੰਡਾਂ ਤੇ ਬਲਦਾਂ ਤੇ ਚੱਲਣ ਵਾਲੇ ਖੂਹ ਸੀ ਪੁਰਾਣੇ?
ਹੈਂ, ਕੀ ਆਖਦੇ?
ਜਿਹੜਾ ਦਾ ਬਲਦਾਂ ਦੇ ਚੱਲਦੇ ਸਨ, ਉਹ ਖੂਹ ਸਨ।
ਉਹ ਬਲਦਾਂ ਚੱਲਦੇ ਸਨ।
ਸਹੀ।
ਬਲਦਾਂ ਚੱਲਦੇ, ਚਾਰ ਪਰ ਚਲਾਵਣਾ, ਰੌਲੇ ਚਾਰ ਖਣੀ ਪੀਜ ਕਰਨੀ, ਰੌਲੇ ਨੱਕ ਤੇ ਆ ਜਾਂਦੇ ਰੌਲੇ। ਹੁਣ ਟੂਲ ਚਲਾਉਣੇ ਅਸੀਂ ਵੀ ਆਹ ਸਾਡੀਆਂ ਪਲੇਟਾਂ ਲਾਈਆਂ ਖੜੀ। ਅੱਗੇ ਸਾਡਾ ਟੂਲ ਲੱਗਿਆ ਸੀ, ਹੁਣ ਪਲੇਟਾਂ ਲਾ ਲਈਆਂ ਨੇ।
ਹਾਂ
ਹੁਣ ਤਾਂ ਮੌਜਾਂ ਨੇ ਵੰਨ ਸੋਨੇ ਸੌਦੇ। ਉਹ ਪਲੇਟਾਂ ਰੌਲੇ ਨਾ ਸਾਨੂੰ ਬਿੱਲ ਪਵੇ ਤੇ ਨਾ ਸਾਨੂੰ ਕੋਈ ਤੇਲ ਪਾਉਣਾ ਪਵੇ।
ਹਾਂਜੀ।
ਰੌਲੇ ਚਾਰ ਪੰਜ ਕਿੱਲੇ ਪਏ ਤੇ ਬਣਿਆ ਬਾਰੇ ਤੂੰ ਅਸੀਂ ਉਹ ਖੂਹ ਸੀ।
ਤੇ ਤੇ ਰਕਬਾ ਕਿੰਨਾ ਹੋਣਾ ਬਾਬਾ ਜੀ ਆਪਣੇ ਪਿੰਡ ਦਾ?
ਰਕਬਾ ਦੇ ਆਪਣੇ ਖੂਹ ਦਾ ਸੱਠ ਕਿੱਲੇ।
ਪਿੰਡ ਦਾ, ਪਿੰਡ ਦਾ।
ਪਿੰਡ ਦਾ ਰਕਬਾ ਤੂੰ ਪੁੱਛ ਲਈਏ ਪਟਵਾਰੀ ਕੋ, ਨਾਮ ਵਾਧਾ ਘਾਟਾ ਫਰਕ ਫਰਕ ਪਾਏ।
ਨਹੀਂ ਨਹੀਂ, ਵੈਸੇ ਇੱਕ ਅੰਦਾਜ਼ਾ ਤੁਸੀਂ ਲਾ ਸਕਦੇ ਜੇ।
ਅੰਦਾਜ਼ੇ ਨਾਲ ਕਿੰਨਾ ਸੀ?
ਅੰਦਾਜ਼ੇ ਨਾਲ ਸੀ ਕੋਈ ਸੱਤ ਅੱਠ ਸੌ ਕਿੱਲਾ।
ਸੱਤ ਅੱਠ ਸੌ ਕਿੱਲਾ।
ਸੱਤ ਅੱਠ ਸੌ ਕਿੱਲਾ ਹੋਤੀ ਅੰਦਾਜ਼ੇ ਨਾਲ।
ਸਹੀ। ਤੇ ਸਕੂਲ ਹੈਗਾ ਆਪਣੇ ਪਿੰਡ 'ਚ ਜੀ?
ਹੈਂ?
ਸਕੂਲ?
ਕੋਈ ਸਕੂਲ ਸਕਾਲ ਕੋਈ ਨਹੀਂ ਸੀ। ਕਹਿੰਦਾ ਮੈਂ ਪੜ੍ਹਦਾ ਰਿਹਾ, ਬੁੱਟੇ ਪੜ੍ਹਦਾ ਰਹੀ, ਸ਼ੇਰਗੜ੍ਹ ਪੜ੍ਹਦਾ ਰਹੀ, ਹੁਜਰੇ ਪੜ੍ਹਦਾ, ਨੇੜੇ ਸਕੂਲ ਕੋਈ ਨਹੀਂ ਸੀ।
ਹਾਂਜੀ।
ਤੇ ਕੱਚੀ ਪੱਕੀ ਹੋ ਤੇ ਛੱਡਿਆ ਹੈ। ਪੂਰਾ ਨਹੀਂ ਪੜ੍ਹਿਆ। ਹੁਣ ਬਾਹਰ ਪਿੰਡ ਸਕੂਲ ਲੱਗੇ ਖੜੇ ਨੇ।
ਹੁਣ ਦੇ ਇੱਥੇ ਮੌਜੂਦਾ ਪੁੱਛਦਾ ਵੇਗਾ ਆਪਣੇ ਪਿੰਡ ਚ ਕੋਨੀ?
ਹੁਣ ਮੌਜੂਦਾ ਸਕੂਲ ਹੈਗਾ ਹੈ।
ਸਹੀ।
ਮੌਜੂਦਾ ਸਕੂਲ ਆਪਣੇ ਪਿੰਡ ਚੱਲਦਾ ਪਿਆ, ਸਹੀ ਸੋਲਾਂ ਸਕੂਲ ਚੱਲਦਾ ਪਿਆ।
ਠੀਕ। ਬਾਬਾ ਜੀ, ਲੋਕਲ ਜ਼ਿਆਦਾ ਨੇ ਕਿ ਮਹਾਜਰ ਜ਼ਿਆਦਾ ਨੇ ਆਪਣੇ ਪਿੰਡ 'ਚ?
ਨਹੀਂ, ਸਾਰੇ ਮਹਾਜਰ ਹੀ ਆਏ ਸਨ।
ਸਾਰੇ ਮਹਾਜਰ ਹੀ ਨੇ।
ਸਾਰੇ ਮਹਾਜਰ, ਲੋਕਲ ਕੋਈ ਵੀ ਨਹੀਂ ਸੀ।
ਵੀ ਪਹਿ- ਲੋਕਲ ਕੋਈ
ਸਾਰੇ ਸਾਰੇ ਮਹਾਜਰ ਹੀ ਆਏ ਨੇ।
ਪਹਿਲੇ ਸਿੱਖਾਂ ਦਾ ਪਿੰਡ ਹੀ ਸੀ ਸਾਰਾ।
ਹਾਂ, ਸਿੱਖਾਂ ਪਿੰਡ।
ਸਹੀ। ਤੇ
ਆਹ ਰਾਜਗੜ੍ਹ ਆਏ, ਅਗਲੇ ਅਗਲੇ ਬੈਠੇ ਨੇ, ਤਾਰਾਂ ਅਗਲੇ ਬੈਠੇ, ਰਾਮ ਅਗਲੇ ਬੈਠੇ ਨੇ।
ਠੀਕ।
ਇਹ ਇੱਥੇ ਸਾਰੇ ਪਿੰਡ ਇੱਕ ਇੱਕ ਪਿੰਡ ਸਿੱਖਾਂ ਦਾ ਕਹਿੰਦੇ ਕਿਹੜਾ ਜਾਂਦਾ ਨਹੀਂ।
ਬਾਕੀ ਆਲੇ ਦੁਆਲੇ ਮੁਸਲਮਾਨਾਂ ਦੇ ਸੀ।
ਆਪੋ ਆਪ ਬੈਠੇ ਅੱਗੇ।
ਇਹ ਹੈ ਜੀ ਇਸ ਪਿੰਡ ਦਾ ਸਕੂਲ। ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ, ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਕੋਈ ਸਕੂਲ ਨਹੀਂ ਹੋਇਆ ਕਰਦਾ ਸੀ ਤੇ ਇੱਥੋਂ ਦੇ ਬੱਚੇ ਤਾਲੀਮ ਲੈਣ ਵਾਸਤੇ ਹੁਜਰਾ ਸ਼ਾਹ ਮੁਕੀਮ ਜਾਂਦੇ ਸੀ, ਜੋ ਇੱਥੋਂ ਛੇ ਸੱਤ ਮੀਲ ਦੇ ਪੰਧ ਤੇ ਹੈ। ਆਪਣੇ ਪਿੰਡ 'ਚ ਜਦੋਂ ਮਤਲਬ ਕਿ ਪਹਿਲੇ ਜਦੋਂ ਸਿੱਖ ਗਏ ਨੇ ਇੱਥੋਂ, ਆਪਣੇ ਪਿੰਡ 'ਚ ਫਿਰ ਪਹਿਲੀ ਮਸਜਿਦ ਕਿਹੜੀ ਆ ਕੇ ਬਣੀ?
ਮਸਜਿਦ ਸਭ ਤੋਂ ਪਹਿਲੀ ਮੇਰੇ ਅਸੀਂ ਆਏ ਹਾਂ, ਮੇਰਾ ਬਾਪ ਲੰਬਰਦਾਰ ਸੀ, ਸਰਦਾਰ ਮਿਹਰ ਅਲੀ ਵੱਟੂ।
ਠੀਕ।
ਉਹਨੇ ਆ ਤੇ ਆਦਾ ਚੁਬਾਰਾ ਢਾਇਆ ਆਦਾ, ਕਿਉਂ ਸਿੱਖਾਂ ਦੇ ਪਿੰਡ ਮਸਜਿਦ ਹੁੰਦੀ ਕੋਈ ਨਹੀਂ।
ਸਹੀ।
ਤੇ ਉਹਨੇ ਆਦਾ ਚੁਬਾਰਾ ਢਾਹ ਤੇ ਉਹਨੇ ਮਸਜਿਦ ਬਣਾਈ, ਬੜੀ ਫੰਨਗਾਈ ਤੀ ਜਾ ਪਿੰਡ ਵੇਖ ਲੈ, ਉਹਦੇ ਹੱਥਾਂ ਦੀ ਮਸਜਿਦ ਬਣੀ ਹੋਈ, ਬੜੀ ਚੋਟੀ ਸੋਹਣੀ ਬਣਾਈ। ਆਦੇ ਮਕਾਨ ਢਾਹ ਤੇ ਅਗਲੇ ਢਾਹ ਤੇ ਉਹਨੇ ਮਸਜਿਦ ਬਣਾਈ। ਮੁੜ ਉਹ ਇੱਟਾਂ ਮੁੜ ਥੁੜ ਗਈਆਂ, ਮੁੜ ਉਹਨੇ ਭੱਠੀ ਬਣਾਤੀ। ਪਠਾਨ ਸੱਦ ਲਏ, ਪਠਾਨ ਆਏ ਤੇ ਮਸਜਿਦ ਬਣਾ ਤੇ ਬੜੀ ਸੋਹਣੀ ਬਣਾ ਛੜਾ ਬਣਾਈ, ਬੜੀ ਸੋਹਣੀ ਮਸਜਿਦ।
ਅੱਛਾ। ਸਹੀ। ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ, ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਸਾਰਾ ਪਿੰਡ ਹੀ ਸਿੱਖ ਸਰਦਾਰਾਂ ਦਾ ਪਿੰਡ ਸੀ ਤੇ ਇੱਥੇ ਕੋਈ ਵੀ ਮਸਜਿਦ ਨਹੀਂ ਸੀ। ਤੇ ਜਦੋਂ ਇੱਥੇ ਸੰਤਾਲੀ ਦੀ ਵੰਡ ਵੇਲੇ ਮਹਾਜਰ ਹੋ ਕੇ ਮੁਸਲਮਾਨ ਇਸ ਪਿੰਡ 'ਚ ਆ ਕੇ ਵਸੇ, ਉਹਨਾਂ ਨੇ ਫਿਰ ਇੱਥੇ ਇਹ ਪਹਿਲੀ ਮਸਜਿਦ ਬਣਾਈ, ਜਿਹੜੀ ਪਿੰਡ ਦੇ ਵਿੱਚ ਅੱਜ ਵੀ ਮੌਜੂਦ ਹੈ। ਤੇ ਇੱਥੇ ਬਾਬਾ ਜੀ ਉਹਨਾਂ ਦਾ ਕੋਈ ਗੁਰਦੁਆਰਾ ਜਾਂ ਕੋਈ ਉਹਨਾਂ ਦੀ ਵੀ ਕੋਈ ਬਣੀ ਸੀ ਸ਼ੈ?
ਕੀ ਆ ਕੀ ਆ ਕਹੇ?
ਆਂਦਾ ਗੁਰਦੁਆਰਾ ਹੈਗਾ ਸੀ ਉਹਨਾਂ ਦਾ ਜਿਹੜੇ ਦੱਸਿਆ।
ਆਹੋ ਲਈ ਗੁਰਦੁਆਰਾ ਹੈਗਾ ਸੀ।
ਸਹੀ।
ਮੈਂ ਬਕਾਇਦਾ ਜਨਾਬ ਆਪ ਗੁਰਦੁਆਰੇ ਵਿੱਚ ਵੜ ਤੇ ਬਾਰੀਆਂ ਵੜ ਤੇ ਆਪ ਵਿੱਚ ਜਾਤੀ ਐਂ ਲੱਕ ਜਾਣਾ, ਐਂ ਲੱਕ ਜਾਣਾ। ਉਹਲੇ ਛੋਟਾ ਜਿਹਾ ਹੁੰਦਾ ਸੀ ਮੈਂ।
ਕੱਚਾ ਸੀ ਕਿ ਪੱਕਾ ਬਾਬਾ ਜੀ, ਕਿਵੇਂ ਦਾ ਸੀ ਉਹ?
ਪੱਕਾ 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 ਬਣਿਆ ਸੀ।
ਪੱਕਾ। ਸਹੀ। ਕਿ ਕਿੰਨੇ ਕੁ ਸਾਲ ਬਾਅਦ ਫਿਰ ਢੱਠਿਆ ਬਾਬਾ ਜੀ ਵੰਡ ਤੋਂ?
ਮੈਂ ਉਹਲੇ ਹੈਗਾ ਸਾਂ ਜਨਾਬ ਆਲੀ ਕੋਈ ਚੌਂਕ ਸਾਲਾਂ ਦਾ, ਪੰਜਾਂ ਦਾ, ਵੇਖ ਲੈ ਤੁਸੀਂ। ਤੇ ਕਿਸ ਵੇਲੇ ਗੁਰਦੁਆਰਾ ਮੇਰਾ ਜੰਮ ਪਿਛਾ ਹਿੰਦੁਸਤਾਨ ਦਾ ਹੈ,
ਸਹੀ।
ਹਿੰਦੁਸਤਾਨ ਦਾ ਮੇਰਾ ਜੰਮ ਹੈ ਇੱਧਰ। ਤੇ ਇੱਧਰ ਆਇਆ, ਮੈਨੂੰ ਸੁਰਤ ਆ ਗਈ ਸੀ, ਮਾੜੀ ਮਾੜੀ ਸੁਰਤ ਹੈਗੀ ਸੀ ਮੈਨੂੰ।
ਸਹੀ।
ਮਾਸ਼ਾਅੱਲਾ। ਤੇ
ਤੇ ਬਾਬਾ ਜੀ ਕਿਵੇਂ ਜਿਵੇਂ ਕਮਰਾ ਬਣਿਆ ਹੁੰਦਾ ਉਵੇਂ ਕਿ ਉੱਤੇ ਕੋਈ ਗੁੰਬਦ ਸ਼ੁੰਬਦ ਜਾਂ ਉਵੇਂ ਦਾ ਬਣਿਆ ਸੀ?
ਕੀ ਆ ਕਹਿੰਦੇ?
ਆਂਦਾ ਜਿਵੇਂ ਕਮਰਾ ਹੁੰਦਾ ਸਾਦਾ ਕਿ ਉਵੇਂ ਉੱਤੇ ਕੋਈ ਸ਼ਾਨ ਨਾ ਲਾਈ ਵੀ ਸੀ?
ਨਹੀਂ ਨਹੀਂ, ਗੋਲ ਮੋਲ ਕਿਵੇਂ ਆ ਦਰਬਾਰ ਬਣੇ ਹੁੰਦੇ ਨਾ, ਇਹ ਗੋਲ ਮੋਲ ਬਣੇ, ਚਾਰ ਫੁੱਟ ਬਾਰੀਆਂ ਲੱਗੀਆਂ ਗੋਲ ਮੋਲ।
ਹਾਂਜੀ। ਅੱਛਾ।
ਗੋਲ ਮੋਲ ਚਾਰ ਚੁਫੇਰੇ ਹੈਗੇ ਸਨ।
ਠੀਕ ਠੀਕ।
ਤੇ ਬਾਰੀਆਂ, ਚਾਰ ਬਾਰੀਆਂ ਰੱਖੀਆਂ ਉਹਨਾਂ ਨਾਲ ਮਸਜਿਦ ਨਾਲ ਕੀ ਲਾ ਦੇਗਾ ਸੀ।
ਸਹੀ। ਉਹ
ਮਸਜਿਦ ਤਾਂ ਮਸਾਂ ਬਣਾਈ ਆ ਤੇ ਬਕਾਇਦਾ।
ਤੇ ਉਹ ਪਿੰਡੋਂ ਬਾਹਰ ਬਣਿਆ ਸੀ ਕਿ ਪਿੰਡ ਦੇ ਅੰਦਰ ਸੀ ਬਾਬਾ ਜੀ?
ਯਾਰ
ਆਂਦਾ ਪਿੰਡ ਦੇ ਵਿੱਚ ਹੀ ਸੀ ਕਿ ਬਾਹਰ ਬਣਿਆ ਸੀ?
ਨਹੀਂ, ਪਿੰਡ ਦੇ ਵਿੱਚ ਬਣ, ਪਿੰਡ ਦੇ ਵਿਚਕਾਰ। ਮੈਂ ਉਹ ਥਾਂ ਤੇ ਹੁਣ ਵਾਲਦੇ ਵਿਖਾ ਸਕਣਾ ਕਿੱਥੇ ਹੈਗਾ ਸੀ ਅੱਜ ਦਾ ਟਾਈਮ।
ਸਹੀ ਸਹੀ ਸਹੀ।
ਕਿੱਥੇ ਹਾਜੀ ਸਰਵਰ ਬੈਠਾ ਨਾ, ਇੱਥੇ ਸੀ।
ਸਹੀ, ਬਿਲਕੁਲ ਇਬਾਦਤ ਹੀ ਸੀ, ਜਿਵੇਂ ਆਪਾਂ ਨਮਾਜ਼ ਪੜ੍ਹਨੇ ਆਪਦੀ ਕਰਦੇ
ਆ ਉਹ ਉਹਨਾਂ ਦਾ ਮਸੀਤ ਸੀ, ਗੁਰਦੁਆਰਾ ਬਣਿਆ ਹੋਇਆ ਸੀ।
ਸੀ ਵੀ ਸੋਹਣਾ ਬਣਿਆ ਸੀ।
ਆਬਾ ਬੜਾ ਸੋਹਣਾ ਬਣਾ, ਬੜਾ ਉੱਚਾ ਬੜਾ ਵੇਖ ਤੂੰ, ਬੜਾ ਸੋਹਣਾ ਬਣਾ।
ਹਾਂਜੀ।
ਵਿੱਚ ਬਕਾਇਦਾ ਫੋਟੋ ਸ਼ੋਟੂ ਲੱਗੇ ਉਹਨਾਂ ਸਾਰਿਆਂ ਦੇ, ਫੋਟੋ ਫੋਟੋ ਹੀ ਲੱਗੇ।
ਅੱਛਾ।
ਮੈਨੂੰ ਇੱਥੇ ਛੋਰ ਖੜੇ ਨੇ, ਐਡਾ ਐਡਾ ਘੁਮਾਉਂਦਾ ਸੀ, ਐਡਾ ਐਡਾ
ਸਹੀ, ਤਸਵੀਰਾਂ ਲੱਗੀਆਂ ਸੀ ਅੰਦਰ, ਫੋਟੋਆਂ ਲੱਗੀਆਂ ਹੋਈਆਂ ਸੀ ਅੰਦਰ।
ਉਹ। ਹਾਂ ਹਾਂ, ਫੋਟੋ ਵੀ ਲੱਗੇ ਉਹਦੇ ਵਿੱਚ।
ਜੀ ਪਿੰਡ ਦਾ ਰਸਤਾ ਜਿਹੜਾ ਪਿੰਡ ਨੂੰ ਇੰਟਰ ਕਰਦਾ ਹੈ ਤੇ ਅੰਦਰ ਆਂਦਿਆਂ ਹੀ ਪਿੰਡ ਦੇ ਇਹ ਇਹ ਉਹ ਜਗ੍ਹਾ ਹੈ ਕਿ ਜਿੱਥੇ ਗੁਰਦੁਆਰਾ ਸਾਹਿਬ ਹੁੰਦਾ ਸੀ। ਮਤਲਬ ਪਿੰਡ ਵੜਦਿਆਂ ਹੀ ਸਭ ਤੋਂ ਪਹਿਲੇ ਜਿਹੜੀ ਵੱਡੀ ਇਮਾਰਤ ਆਂਦੀ ਸੀ, ਜਿਵੇਂ ਬਜ਼ੁਰਗਾਂ ਨੇ ਦੱਸਿਆ, ਇਹ ਉਹ ਜਗ੍ਹਾ ਸੀ ਜਿੱਥੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੋਇਆ ਕਰਦੀ ਸੀ। ਕਿਹੜਾ ਕਿਹੜਾ ਪਿੰਡ ਲੱਗਦਾ ਆਪਣੇ ਪਿੰਡ ਨੂੰ ਬਾਬਾ ਜੀ?
ਕਿਹੜੇ ਕਿ ਪਿੰਡ ਦੀ ਹੀਰਾ ਸਿੰਘ ਇਹ ਕਦੇ ਪਤਾ
ਕਿਹੜਾ ਕਿਹੜਾ ਪਿੰਡ ਲੱਗਦਾ ਆਪਣੇ ਪਿੰਡ?
ਆਂਦਾ ਪਿੰਡ ਆਪਣੇ ਨਾਲ ਕਿਹੜੇ ਕਿਹੜੇ ਲੱਗਦੇ ਨੇ ਜੇ ਨੇੜੇ ਪੈਂਦੇ ਨੇ ਆਪਾਂ ਨੂੰ?
ਰਾਮਚਾਲਾ, ਸਤਾਰਾਂ ਦੀ, ਅਠਾਰਾਂ ਦੀ ਤੇ
ਆ ਰਾਜਗੜਾ, ਸੇਠੀ,
ਰਾਜਗੜਾ, ਸੇਠੀ, ਆ ਚਾਰ ਚੱਕ, ਇਹ ਪਿੰਡ ਆਪਣਾ ਗੋਦੀ ਵਾਲਾ, ਆ ਗੋਦੀ ਵਾਲਾ, ਇਹ ਚਬੱਚਾ ਤੇ ਅਠਾਰਾਂ, ਇਸ ਤਰ੍ਹਾਂ ਪਿੰਡ ਦੇ ਕੋਲ ਲੱਗਦੇ ਨੇ ਕਿ ਨੇੜੇ ਨੇੜੇ ਹੈਗੇ ਨੇ,
ਚਬੱਚਾ ਤੇ ਅਠਾਰਾਂ ਡੀ।
ਸਹੀ, ਠੀਕ।
ਨਾਲ ਲੱਗੇ ਹੈਗੇ ਨੇ।
ਤੇ ਉਹ ਬਾਬਾ ਜੀ ਮੁਸਲਮਾਨਾਂ ਦੇ ਪਿੰਡ ਹੀ ਸੀ, ਜਿਵੇਂ ਆ ਸਿੱਖਾਂ ਦਾ ਪਿੰਡ ਸੀ, ਉਹ ਮੁਸਲਮਾਨਾਂ ਦੇ ਸੀ?
ਆਹ ਇਹ ਸਿੱਖਾਂ ਦਾ ਪਿੰਡ। ਹਾਂ,
ਸਹੀ। ਕੋਈ ਮੇਲਾ ਵੀ ਲੱਗਦਾ ਆਪਣੇ ਪਿੰਡ 'ਚ ਜੀ?
ਆਪਣੇ ਪਿੰਡ ਮੇਲਾ ਇੱਕ ਲੱਗਦਾ ਸੀ ਬਾਬੇ ਬੁਰਜ ਦਾ, ਉਹ ਇੱਥੇ ਵੀ ਲੱਗਦਾ ਹੈ।
ਅੱਛਾ,
ਹੋਰ ਆਪਣੇ ਪਿੰਡ ਮੇਲਾ ਕੌਣ ਸੀ, ਇੱਕ ਬਾਬੇ ਬੁਰਜ ਦਾ ਮੇਲਾ ਲੱਗਦਾ ਹੈ ਤੇ ਉਹ ਇੱਥੇ ਵੀ ਲੱਗਦਾ ਅਗਲੇ ਦਿਨ। ਉਹ ਮੈਂ ਆਹ ਮੇਲੇ ਤੇ ਗਿਆ, ਗੇੜਾ ਗੂੜਾ ਮਾਰਿਆ ਆ ਇੱਥੇ ਪਾਰ ਪਾਰ ਬਣਦਾ ਐਸਾ ਮਸਲਾ ਲੱਗਦਾ ਹੀ ਨਾ।
ਉਹ ਕਿੱਥੇ? ਸਹੀ। ਉਹ ਪੁਰਾਣਾ ਹੀ ਲੱਗਦਾ ਕਿ ਉਹ ਵੀ ਲੋਕਲਾਂ ਨੇ ਆ ਕੇ ਮਹਾਜਰਾਂ ਲਾਇਆ?
ਪੁਰਾਣਾ ਪਰ ਅੱਗੇ ਕਦੇ ਕਦਾ ਅੱਗੇ ਵੀ ਕਦਾ ਹਿੰਦੁਸਤਾਨ ਅੱਗੇ ਵੀ ਲੱਗਦਾ ਸੀ, ਪਰ ਸਾਡੇ ਆਇਆ ਉਹ ਅਸੀਂ ਤਾਂ ਉਹ ਮੇਲਾ ਵੇਖਦੇ ਹਾਂ। ਉਹ ਆਸੇ ਪਾਸੇ ਮੇਲੇ ਸਹਿ ਹੈਗੇ ਨੇ, ਆਸੇ ਪਾਸੇ ਮੇਲੇ ਸਹਿ ਹੈਗੇ ਨੇ, ਪਰ ਅਸੀਂ ਤਾਂ ਆਦੇ ਮੇਲੇ ਦੀ ਗੱਲ ਕਰਨੀ ਕਿ ਸਾਡੇ ਪਿੰਡ ਕਾ ਲੱਗ ਆਖਰੀ ਆਦੀ ਗੱਲ ਹੀ ਕਰਨੀ।
ਸਹੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਉਂਝ ਮਾਸ਼ਾਅੱਲਾ ਅੱਲਾ ਦਾ ਸ਼ੁਕਰ ਹੈ, ਮਾਸ਼ਾਅੱਲਾ ਬੜਾ ਸੋਹਣਾ ਕੰਮ ਚੱਲ ਰਿਹਾ, ਬੜਾ ਸੋਹਣਾ ਚੱਲ ਰਿਹਾ। ਇਹ ਹੁਣ ਗੌਰਮੈਂਟ ਨੂੰ ਲੰਬੜਦਾਰਾਂ ਦਾ ਹੱਕ ਹਕੂਕ ਦੇਣੇ ਚਾਹੀਦੇ ਨੇ।
ਸਹੀ।
ਹੁਣ ਹ- ਹੁਣ ਚੋਰੀਆਂ ਵੇਖੋ, ਇੱਥੇ ਸਾਡੇ ਪਿੰਡ ਕਰੀਬ ਪੰਜੀ ਤੀਹ ਬੱਕਰੇ ਚੋਰੀ ਹੋ ਗਏ ਨੇ। ਜਾਂ ਥਾਣੇ ਜਾਓ, ਥਾਣੇ ਵਾਲੇ ਗੋਲ ਦੇ ਮਣੇ ਕਰ ਦਿੰਦੇ ਨੇ। ਕੋਈ ਲੰਬੜਦਾਰ ਦੀ ਵੈਲਿਊ ਕੋਈ ਨਹੀਂ। ਕਿਹੜਾ ਮਾਲ ਦੇਸੀ ਗਣਾ ਉਹਦੀ ਗੱਲ ਕਰਨ ਦੇ ਕੋਈ ਕਾਇਦਾ ਕਾਨੂੰਨ ਤਾਂ ਨਹੀਂ ਹੈਗਾ। ਹੱਕ ਤਾਂ ਵੀ ਕਿ ਕਿੰਦਾ ਨੁਕਸਾਨ ਹੋਵੇ ਉਹਨੂੰ ਦੇਵਣ ਨਾ ਜੀ। ਬਾ ਹਕੂਮਤ ਥੋੜਾ ਸਖਤੀ ਹੋਣੀ ਚਾਹੀਦੀ, ਲੰਬੜਦਾਰ ਨੂੰ ਹੱਕ ਹਕੂਕ ਮਿਲਣੇ ਚਾਹੀਦੇ ਨੇ, ਹਰ ਸੁਰਤ ਮਿਲਣੇ ਚਾਹੀਦੇ ਨੇ।
ਬਰਾਦਰੀ ਕਿਹੜੀ ਕਿਹੜੀ ਬੈਠੀ ਬਾਬਾ ਜੀ ਆਪਣੇ ਪਿੰਡ 'ਚ?
ਕੀ ਆ?
ਜ਼ਾਤ ਕਿਹੜੀ ਕਿਹੜੀ ਇੱਥੇ ਬਰਾਦਰ ਬੈਠੇ ਨੇ ਆਪਣੇ ਪਿੰਡ ਵਿੱਚ?
ਆਪਣੇ ਪਿੰਡ 'ਚ ਵੱਟੂ ਬੈਠੇ ਨੇ ਤੇ ਸਕੇਰੇ ਵੀ ਬੈਠੇ ਨੇ, ਸਕੇਰੇ ਵੀ ਬੈਠੇ ਨੇ, ਮਾਰ ਵੀ ਬੈਠੇ ਨੇ, ਗਿੱਲਣ ਵੀ ਬੈਠੇ ਨੇ, ਹੋਰ ਤਾਂ ਕੋਈ ਨਹੀਂ ਗਏ ਨਹੀਂ। ਆਹ ਸਿਆਲ ਵੀ ਬੈਠੇ ਨੇ ਲੜਾਈ ਮਾਮਲੇ ਨਾਲ।
ਇਹ ਸਾਰੇ ਉਧਰੋਂ ਹੀ ਆਏ ਹੋਏ ਨੇ?
ਆ ਸਾਰੇ ਉੱਤੋਂ ਆਏ, ਸਾਰੇ ਸਭ ਲੋਕਰ ਹੀ ਆਏ ਨੇ।
ਵੀ ਉਧਰੋਂ ਆਏ ਨੇ।
ਮਾਜਰ ਕੋਈ ਨਹੀਂ ਬਚਾ ਤੇ ਮਾਜਰ ਕੋਈ ਨਹੀਂ ਬਚਾ, ਸਭ ਲੋਕਰ ਹੀ ਆਏ ਨੇ। ਕਿਉਂ ਕਿ ਅੱਗੇ ਬੈਠੇ ਸਨ ਉਹ ਤਾਂ ਅੱਜ ਥਾਂ ਬੈਠੇ ਰਹੇ ਨਾ। ਉਹ ਕਿ ਸਿੱਖ ਉਧਰ ਬੈਠੇ ਨੇ, ਉਹ ਬੈਠੇ ਨੇ, ਮਾਜਰ ਹੀ ਨਵੇਂ ਆਏ ਨੇ ਕਿ ਉੱਤਰ ਦੇ ਕਿ ਸਿੱਖ ਕਿੱਧਰ ਗਏ, ਕਿ ਉਧਰੋਂ ਆਏ, ਇੱਧਰੋਂ ਆਏ। ਇਹ ਬੜਾ
ਵੀ ਆਪਣੇ ਪਿੰਡ ਦੇ ਵਿੱਚ ਪਹਿਲੇ ਕੋਈ ਮੁਸਲਮਾਨ ਕੋਈ ਨਹੀਂ ਸੀ ਜਦੋਂ ਤੁਸੀਂ ਸਾਰੇ ਇੱਥੇ ਆਏ?
ਜੀ ਜੀ ਬੜਾ।
ਆਨਾ ਜਦੋਂ ਤੁਸੀਂ ਇੱਥੇ ਆਏ ਜੇ, ਆਪਣੇ ਪਿੰਡ ਵਿੱਚ ਮੁਸਲਮਾਨ ਕੋਈ ਹੈਗਾ ਸੀ ਕੋਈ ਨਹੀਂ?
ਹਾਂ, ਕੋਈ ਇੱਕ ਵੀ ਮੁਸਲਮਾਨ ਕੋਈ ਨਹੀਂ ਸੀ, ਸਾਰਾ ਪਿੰਡ ਹੀ ਸਿੱਖਾਂ ਦਾ ਸੀ।
ਸਹੀ।
ਇਹ ਮੁਸਲਮਾਨ ਦੇ ਵੇਖਣ ਤੋਂ ਕਹਿੰਦਾ ਆਸੇ ਪਾਸੇ ਚਾਰ ਚੁਫੇਰੇ ਮੁਸਲਮਾਨ ਤਾਂ ਸਾਰੇ, ਗੋਦੀ ਵਾਲੇ ਮੁਸਲਮਾਨ, ਰਾਜਗੜ੍ਹ ਮੁਸਲਮਾਨ, ਅਠਾਰਾਂ ਮੁਸਲਮਾਨ, ਸਤਾਰਾਂ ਮੁਸਲਮਾਨ, ਚਾਰ ਇਹ ਇੱਕ ਪਿੰਡ ਹੀ ਵਿੱਚ ਹੈਗਾ ਸੀ।
ਸਹੀ ਸਹੀ।
ਅਸੀਂ ਵੀ ਆ ਤੇ ਪਿੰਡ ਉੱਤੋਂ ਆਏ ਹਾਂ। ਸਾਡਾ ਪਿੰਡ ਚੱਕ ਬੰਬਾ ਬੱਟੂ ਸੀ।
ਠੀਕ, ਪਿਛਲਾ।
ਤੇ ਆ ਪਿਛਾ ਉਹ ਵੱਟੂ ਸਾਰੇ ਅਸੀਂ ਆ ਤੇ ਇੱਥੇ ਬਹਿ ਗਏ ਪਿੰਡ 'ਚ ਅਸੀਂ ਵੱਟੂ ਵੱਟੂ ਤੇ ਕਈ ਵਿਚਾਰੇ ਗਿੱਲ ਮਾਰ ਮੂਰ ਇਹਨਾਂ ਵੀ ਆ ਤੇ ਕਈ ਵਟੂਆਂ ਬੋਏ ਵੇਚੀ ਬਾਤ ਤੇ ਉੱਥੇ ਹੋਰ ਵੀ ਕਈ ਘਰ ਆ ਗਏ। ਮੈਂ ਵੜ ਕੇ ਮੈਂ ਵੇਚ ਦੇਵਾਂ, ਆਦਿ ਵੇਚ ਸਕਣਾ।
ਨੰਬਰਦਾਰੀ ਇੱਕ ਹੀ ਹੈ ਪਿੰਡ ਦੀ ਜੀ?
ਆ ਅਸੀਂ ਮਾਸ਼ਾਅੱਲਾ ਬੜਾ ਸੋਹਣਾ ਟਾਈਮ ਲੱਗੇ, ਬੜਾ ਫੰਡੇ ਕਾ। ਹੁਣ ਅਗਾਂਹ ਵੇਖੀ ਦਾ ਹਕੂਮਤ ਕੀ ਕਰਦੀ ਸਾਡੇ ਨਾਲ, ਕੀ ਕਰਾਂ ਦੇ ਕੀ ਹੁੰਦੀ।
ਸਹੀ। ਤੇ ਇਹ ਬਾਬਾ ਜੀ ਨੰਬਰਦਾਰੀ ਮੈਂ ਕਿਹਾ ਇੱਕ ਹੀ ਹੈ ਸਾਰੇ ਸਾਰੇ ਸਾਰੀ ਜਗ੍ਹਾ ਦੀ?
ਹਾਂਜੀ,
ਇੱਕੋ ਨੰਬਰਦਾਰੀ ਹੈ?
ਆਂਦਾ ਸਾਲ ਦਾ ਇੱਕੋ ਨੰਬਰਦਾਰੀ ਹੈ।
ਇੱਕਾ ਹੀ, ਪ- ਪਹਿਲੇ ਦਿਨ ਇੱਕਾ ਹੀ।
ਠੀਕ।
ਇੱਕਾ ਲੰਬਰਦਾਰ ਦੀ।
ਸਹੀ। ਇਹ ਹੁਣ ਬਾਬਾ ਜੀ ਪੂਰਾ ਨਾਮ ਪਿੰਡ ਦਾ ਜਿਹੜਾ ਰਸਾਲਦਾਰ ਹੀਰਾ ਸਿੰਘ ਵੱਜਦਾ ਕਿ ਹੀਰਾ ਸਿੰਘ ਰਸਾਲਦਾਰ?
ਨਹੀਂ, ਹੀਰਾ ਚੱਕ ਸਰਦਾਰ ਸਰਦਾਰ ਹੀਰਾ ਸਿੰਘ। ਮੇਰੀ ਮੋਹਰ ਬਣੀ ਉਹਦੇ ਨਾਲ।
ਠੀਕ। ਸਹੀ। ਜਿਵੇਂ ਅਸੀਂ ਦੇਖਦੇ ਹਾਂ ਬੜੇ ਸਾਰੇ ਪਿੰਡਾਂ ਦੇ ਵਿੱਚ ਨਾਮ ਬਦਲੇ ਗਏ ਨੇ, ਪਰ ਇਸ ਪਿੰਡ ਦੇ ਵਿੱਚ ਨਾਮ ਨਹੀਂ ਬਦਲਿਆ ਗਿਆ।
ਹਾਂ, ਕਾਰਡ ਬਣੇ।
ਇੱਥੇ ਤੱਕ ਕਿ ਇਹਨਾਂ ਦਾ ਜਿਹੜਾ I D card ਹੈ, ਜਿਹਨੂੰ ਸ਼ਨਾਖਤ ਵਾਸਤੇ ਜਿਹੜਾ ਕਾਰਡ ਇਸਤੇਮਾਲ ਹੁੰਦਾ ਪਾਕਿਸਤਾਨ 'ਚ, ਲਹਿੰਦੇ ਪੰਜਾਬ 'ਚ, ਉਹਦੇ 'ਤੇ ਵੀ ਤੁਸੀਂ ਵੇਖੋਗੇ ਨਾਮ ਲਿਖਿਆ ਹੋਇਆ ਹੈ ਚੱਕ ਸਰਦਾਰ ਹੀਰਾ ਸਿੰਘ, ਡਾਕਖਾਨਾ ਸ਼ੇਰਗੜ੍ਹ, ਤਹਿਸੀਲ ਦੀਪਾਲਪੁਰ।
ਤੇ ਬਾਬੇ, ਜ਼ਿਲ੍ਹਾ ਆਪਾਂ ਨੂੰ ਓਕਾੜਾ ਲੱਗਦਾ ਹੈ, ਪਹਿਲੇ ਵੀ ਓਕਾੜਾ ਲੱਗਦਾ ਸੀ?
ਨਹੀਂ ਜੀ, ਪਹਿਲੀ ਸਾਹੀਵਾਲ।
ਮਿੰਟਗੁਮਰੀ।
ਪਹਿਲੇ ਸਾਹੀ ਹੈ, ਬਾਅਦ ਤੇ ਹੁਣ ਹੁਣ ਜ਼ਿਲ੍ਹਾ ਓਕਾੜਾ ਬਣ ਗਿਆ।
ਤੇ ਤਹਿਸੀਲ?
ਹੁਣ ਅਗਲੇ ਸਾਲ ਸੱਦਿਆ ਡੀਸੀ ਨੇ, ਹੁਣ ਦੀਪਾਲਪੁਰ ਓਕਾੜਾ ਬਣੂ ਤੇ ਤਹਿਸੀਲ ਜਿਹੜੇ ਆਊ ਏ, ਆਈ ਨਹੀਂ ਆਈ ਤੋਂ।
ਸਹੀ।
ਆਹ ਜਿਹੜੇ ਹੁਣ ਆਊ ਏ, ਐਲਾਨ ਹੋਊ ਏ, ਬੜਾ ਰੌਲਾ। ਜਿਵੇਂ ਜਿਵੇਂ ਹਵਾ ਵਧੀ ਜਾਂਦੀ, ਉਵੇਂ ਕੰਮ ਵਧਾਈ ਜਾਂਦੇ ਨੇ।
ਹਾਂਜੀ ਸਹੀ।
ਜਿਵੇਂ ਹਵਾ ਵਧੀ ਜਾਂਦੀ, ਅੱਗੇ ਸਾਹੀਵਾਲ ਸਾਡੇ, ਅਸੀਂ ਸਾਹੀ ਜ਼ਿਲ੍ਹਾ ਸਾਡਾ ਅੱਗੇ ਸਾਹੀਵਾਲ ਸੀ, ਹੁਣ ਓਕਾੜਾ ਬਣ ਗਿਆ।
ਸਹੀ। ਪਹਿਲੇ ਓਕਾੜਾ ਤਹਿਸੀਲ ਸੀ?
ਆ ਅੱਗੇ ਅੱਗੇ ਓਕਾੜਾ ਤਹਿਸੀਲ ਸੀ।
ਠੀਕ ਠੀਕ ਹੋ ਗਿਆ।
ਹੁਣ ਹੁਣ ਆਂਦੇ ਤਹਿਸੀਲ ਹੁਜਰੇ ਆਂਦੀ ਪਈ।
ਸਹੀ।
ਆਈ ਨਹੀਂ, ਤਹਿਸੀਲ ਹੁਜਰੇ ਆਂਦੀ ਪਈ ਤੇ ਜ਼ਿਲ੍ਹਾ ਆਪਣਾ ਦੀਪਾਲਪੁਰ ਬਣੂਗਾ। ਜਿਵੇਂ ਹਵਾ ਵਧੀ ਆਂਦੀ, ਉਵੇਂ ਕੰਮ ਤੇਜ਼ੀ ਕੀਤੀ ਆਂਦੇ।
ਦੀਪਾਲ ਠੀਕ ਠੀਕ।
ਉਵੇਂ ਤੇਜ਼ੀ ਕੀਤੀ ਆਂਦੇ।
ਸਹੀ।
ਹਾਂ
ਅਗਰ ਜ਼ਿਲ੍ਹਾ ਦੀਪਾਲਪੁਰ ਹੁੰਦਾ ਤੇ ਤੁਹਾਡੀ ਥੋੜੀ ਤਰੱਕੀ ਤੇ ਜ- ਜਲਦੀ ਹੋ ਜਾਂਦੀ, ਉਵੇਂ ਟਾਈਮ ਲੱਗੇਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੋ ਗਿਆ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਦਾ ਟਾਈਮ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ।
ਕੋਈ ਰੋਟੀ ਪਾਣੀ?
ਨਹੀਂ ਨਹੀਂ, ਬੜੀ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਹੈਂ?
ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓਕਾੜਾ ਦੀ ਤਹਿਸੀਲ ਦੀਪਾਲਪੁਰ ਦਾ ਪਿੰਡ ਚੱਕ ਸਰਦਾਰ ਹੀਰਾ ਸਿੰਘ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।